ਸਤਨਾਮ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਰਹਿਣ ਨਾ ਪਾਵਹਿ ਸੁਰ ਨਰ ਦੇਵਾ, ਊਠ ਸਿਦਾਰੇ ਕਰ ਮੁਨ ਜਨ ਸੇਵਾ। ਜੀਵਤ ਭੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਰਹਾਉ। ਬਾਦਸ਼ਾਹ ਸ਼ਾਹ ਵਾਪਾਰੀ ਮਰਨਾ, ਜੋ ਦੀਸੈ ਸੋ ਕਾਲਹ ਖਰਨਾ। ਕੂੜੈ ਮੋਹ ਲਪਟ ਲਪਟਾਨਾ, ਛੋੜ ਚਲਿਆ ਤਾਂ ਫਿਰ ਪਛਤਾਨਾ। ਕਿਰਪਾ ਨਿਦਾਨ ਨਾਨਕ ਕਉ ਕਰਹੁ ਦਾਤ, ਨਾਮ ਤੇਰਾ ਜਪੀ ਦਿਨ ਰਾਤ। ਕਿਰਪਾ ਨਿਦਾਨ ਨਾਨਕ ਕਉ ਕਰਹੁ ਦਾਤ, ਨਾਮ ਤੇਰਾ ਜਪੀ ਦਿਨ ਰਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਾਣੀ ਚੈਨਲ ਦੇ ਮਾਧਿਅਮ ਰਾਹੀਂ ਨਿਤ ਦਿਨ ਜਿਸ ਸ਼ਬਦ ਵਿਚਾਰ ਦੀ ਲੜੀ ਦੇ ਨਾਲ ਸਰੋਤਾਜਨ ਜੁੜਦੇ ਨੇ, ਮੁਬਾਰਕ ਦੇ ਪਾਤਰ ਨੇ, ਤੇ ਇਸ ਸ਼ਬਦ ਦੀ ਵਿਚਾਰ ਨੂੰ ਸੁਣ ਕੇ ਆਪਣੇ ਜੀਵਨ ਦੇ ਵਿੱਚ ਗ੍ਰਹਿਣ ਕਰਕੇ ਜੋ ਵੀ ਮਨੁੱਖ ਆਪਣੇ ਜੀਵਨ ਦੇ ਵਿੱਚ ਗੁਰੂ ਦੇ ਉਪਦੇਸ਼ਾਂ ਨੂੰ ਧਾਰਨ ਕਰਦਾ ਏ, ਤਾਂ ਯਕੀਨਨ ਐਸੇ ਮਨੁੱਖ ਦਾ ਜੀਵਨ ਜੋ ਹੈ ਉਹ ਸਫਲਾ ਹੋ ਜਾਂਦਾ ਏ। ਸਾਹਿਬ ਸਤਿਗੁਰੂ ਇਸ ਪਾਵਨ ਸ਼ਬਦ ਦੇ ਵਿੱਚ ਜੋ ਉਪਦੇਸ਼, ਜੋ ਸਿਧਾਂਤ ਸਾਨੂੰ ਬਖਸ਼ਿਸ਼ ਕਰ ਰਹੇ ਨੇ, ਉਸ ਪਾਵਨ ਸਿਧਾਂਤ, ਪਾਵਨ ਉਪਦੇਸ਼ ਨੂੰ ਸਿੱਖੀ ਦੇ ਮੂਲਕ ਸਿਧਾਂਤਾਂ ਦੇ ਵਿੱਚੋਂ ਇੱਕ ਸਮਝਿਆ ਜਾਂਦਾ ਹੈ।
ਸਾਹਿਬਾਂ ਨੇ ਪਾਵਨ ਸ਼ਬਦ ਦੇ ਵਿੱਚ, ਰਹਾਉ ਦੇ ਪਦ ਦੇ ਵਿੱਚ, ਕੇਂਦਰੀ ਪਦ ਦੇ ਵਿੱਚ ਜਿਹੜੇ ਸਿਧਾਂਤ ਦੀ ਗੱਲ ਕੀਤੀ ਹੈ, ਜਿਹੜੇ ਜੀਵਨ ਦੀ ਗੱਲ ਕੀਤੀ ਹੈ, ਉਸ ਦੇ ਦੁਆਲੇ ਹੀ ਸਿੱਖੀ ਦਾ ਜੋ ਧੁਰਾ ਹੈ ਉਸ ਦੇ ਦੁਆਲੇ ਹੀ ਘੁੰਮਦਾ ਹੈ। ਪਾਵਨ ਸ਼ਬਦ ਦੀ ਅਰਮਤਾ ਹੁੰਦੀ ਹੈ ਸੂਹੀ ਮਹੱਲਾ ਪੰਜਵਾਂ ਰਾਗ ਸੂਹੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੇ ਪਾਵਨ ਸ਼ਬਦ ਨੂੰ ਉਚਾਰਨ ਕੀਤਾ ਤੇ ਰਹਾਉ ਦੇ ਪਦ ਵਿੱਚ ਸਾਹਿਬ ਸਤਿਗੁਰੂ ਫਰਮਾਉਂਦੇ, ਜੀਵਤ ਭੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ ਰਹਾਉ। ਸਾਹਿਬ ਬਖਸ਼ਿਸ਼ ਕਰਦੇ ਨੇ ਕਿ ਹੈ ਭਾਈ, ਜੀਵਨ ਵਾਲੇ ਮਨੁੱਖ ਉਹੀ ਵੇਖੇ ਜਾਂਦੇ ਆ, ਜੀਵਤ ਭੇਖੇ ਜਿਨੀ ਹਰ ਹਰ ਧਿਆਇਆ, ਜਿਨ੍ਹਾਂ ਨੇ ਹਰੀ ਨਾਮ ਨੂੰ ਧਿਆਇਆ ਏ, ਜਪਿਆ ਏ, ਆਪਣੇ ਅੰਦਰ ਵਸਾਇਆ ਏ, ਉਹੀ ਅਸਲ ਮਾਨਿਆਂ ਦੇ ਵਿੱਚ ਜੀਵਨ ਵਾਲੇ ਸਮਝੇ ਜਾਂਦੇ ਆ। ਸਾਹਿਬ ਬਖਸ਼ਿਸ਼ ਕਰਦੇ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਐਸੇ ਜੋ ਭਗਤ ਜਨ ਨੇ, ਉਹਨਾਂ ਨੇ ਹੀ ਸਾਧ ਸੰਗਤ ਦੇ ਵਿੱਚ ਟਿਕ ਕੇ ਪਰਮੇਸ਼ਰ ਨਾਰਾਇਣ ਦੇ ਦਰਸ਼ਨ ਕਰ ਲਏ ਨੇ। ਹੁਣ ਗੱਲ ਜੀਵਨ ਦੀ ਹੈ। ਸੰਸਾਰ ਦੇ ਵਿੱਚ ਜਿਤਨੀ ਕੋ ਉਤਪਤੀ ਹੈ, ਜਿਤਨਾ ਕੋ ਪਸਾਰਾ ਹੈ, ਇਸ ਪਸਾਰੇ ਨੂੰ ਪਰਮੇਸ਼ਰ ਨੇ ਜੀਵਨ ਬਖਸ਼ਿਆ ਹੈ। ਤੇ ਜੀਵਨ ਦਾ ਇੱਕ ਸਿਧਾਂਤ ਹੈ। ਪਰਮੇਸ਼ਰ ਨੇ ਇਸ ਉਤਪਤੀ ਨੂੰ ਜਿੱਥੇ ਜੀਵਨ ਬਖਸ਼ਿਆ ਏ, ਉੱਥੇ ਇਸ ਉਤਪਤੀ ਦਾ ਵਿਨਾਸ਼ ਵੀ ਹੈ। ਇਹ ਮੂਲਕ ਸਿਧਾਂਤ ਹੈ। ਜੋ ਉਪਜੋ ਸੋ ਬਿਨਸ ਹੈ। ਜਿਸ ਸ਼ੈ ਨੇ ਉਪਜਣਾ ਏ, ਉਸ ਨੇ ਬਿਨਸ ਵੀ ਜਾਣਾ ਏ। ਇਸ ਸਿਧਾਂਤ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਇਹ ਅਟਲ ਸੱਚਾਈ ਹੈ। ਭਾਵ ਜੀਵਨ ਮਨੁੱਖਾਂ ਨੂੰ ਮਿਲਿਆ ਹੈ ਤੇ ਇਹਦਾ ਅੰਤ ਮੌਤ ਹੈ, ਮਰਨਾ ਹੈ, ਵਿਨਾਸ਼ ਹੈ। ਸੰਸਾਰ ਤੇ ਬ੍ਰਹਮੰਡ ਜੋ ਆਪਣੇ ਆਪ ਦੇ ਵਿੱਚ ਵਿਕਾਸ ਕਰ ਰਿਹਾ ਹੈ, ਇਹ ਮੌਤ ਵੱਲ ਵਧ ਰਿਹਾ ਹੈ, ਮਰਨ ਵੱਲ ਵਧ ਰਿਹਾ ਹੈ, ਹੋਰ ਕੁਝ ਵੀ ਨਹੀਂ। ਜੀਵਨ ਦੀ ਰੁਚੀ ਹੀ ਮਰਨ ਵੱਲ ਹੈ, ਮੌਤ ਵੱਲ ਹੈ।
ਪਰ ਸਾਹਿਬ ਸਤਿਗੁਰੂ ਬਖਸ਼ਿਸ਼ ਕਰਦੇ, ਜੀਵਤ ਪੇਖੇ ਜਿਨੀ ਹਰ ਹਰ ਧਿਆਇਆ। ਇਸ ਤੋਂ ਭਾਵ ਕਿ ਜੇਕਰ ਅਸੀਂ ਸੰਸਾਰ ਦੇ ਵਿੱਚ ਆ ਕੇ ਅੰਤ ਨੂੰ ਵਿਨਾਸ਼ ਹੀ ਹੋਣਾ ਏ, ਤਾਂ ਫੇਰ ਸਾਡਾ ਜੀਵਨ ਜੋ ਹੈ ਸ਼ੂਨਯ ਮਾਤਰ ਹੈ, ਕਿਸੇ ਅਰਥ ਨਹੀਂ। ਗੁਰੂ ਪਾਤਸ਼ਾਹ ਨੇ ਉਸ ਹੀ ਰਮਜ਼ ਨੂੰ ਖੋਲ੍ਹਿਆ ਏ, ਜਗ ਜ਼ਾਹਿਰ ਕੀਤਾ ਏ। ਕਹਿੰਦੇ ਜੀਵਨ ਤਾਂ ਸਾਰੀ ਉਤਪਤੀ ਨੂੰ ਮਿਲਿਆ ਏ, ਸਾਰੇ ਸੰਸਾਰ ਨੂੰ ਮਿਲਿਆ ਏ, ਪਰ ਇਸ ਜੀਵਨ ਨੂੰ ਸਫਲ ਕਰਨਾ ਹੀ ਮਨੁੱਖ ਦੇ ਲਈ ਇਸ ਸੰਸਾਰ ਦੇ ਵਿੱਚ ਆਉਣ ਦਾ ਵਿਸ਼ਾ ਹੈ। ਪਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਸ ਜੀਵਨ ਦੇ ਮਿਲਣ ਦਾ ਕਾਰਨ ਕੀ ਹੈ? ਜੇਕਰ ਇਸ ਸੰਸਾਰ ਦੇ ਵਿੱਚ ਉਪਜਣ ਵਾਲੀ ਹਰ ਇੱਕ ਸ਼ੈ ਨੇ ਬਿਨਸ ਜਾਣਾ ਏ, ਤਾਂ ਫਿਰ ਜੀਵਨ ਦਾ ਕਾਰਨ ਕੀ ਹੈ? ਜਨਮ ਦਾ ਕਾਰਨ ਕੀ ਹੈ? ਪਰਮੇਸ਼ਰ ਨਾਰਾਇਣ ਦੇ ਵਿੱਚ ਇੱਕਮਿਕ ਹੋਣ ਦਾ ਉਹ ਜੋ ਮੌਕਾ ਹੈ, ਉਹ ਜੋ ਓਪਰਚੁਨਿਟੀ ਹੈ, ਉਹ ਸਾਨੂੰ ਇਸ ਜੀਵਨ ਦੇ ਵਿੱਚ ਮਿਲੀ ਹੈ। ਜੀਵਤ ਪੇਖੇ। ਹੁਣ ਸਾਹਿਬ ਬਖਸ਼ਿਸ਼ ਕਰਦੇ ਕਿ ਬੇਸ਼ੱਕ ਸਾਰਾ ਸੰਸਾਰ ਸਾਨੂੰ ਜਿਉਂਦਾ ਵਿਖਾਈ ਦੇ ਰਿਹਾ ਏ, ਜਿਉਂਦਾ ਦਿਸ ਰਿਹਾ ਏ, ਪਰ ਅਸਲ ਮਾਨਿਆਂ ਦੇ ਵਿੱਚ ਜੀਵਤ ਉਹੀ ਹੈ ਜਿਨੀ ਹਰ ਹਰ ਧਿਆਇਆ, ਜਿਸ ਨੇ ਹਰੀ ਨਾਮ ਨੂੰ ਧਿਆਇਆ ਏ, ਆਪਣੇ ਅੰਦਰ ਵਸਾਇਆ ਏ ਤੇ ਆਪਣੇ ਅੰਦਰ ਟਿਕਾਇਆ ਏ। ਹੁਣ ਗੱਲ ਗੌਰ ਕਰਨ ਵਾਲੀ ਹੈ, ਗੁਰੂ ਪਾਤਸ਼ਾਹ ਜਿਸ ਜੀਵਨ ਦੀ ਗੱਲ ਕਰ ਰਹੇ ਨੇ, ਉਹ ਜੀਵਨ ਕੇਵਲ ਸਰੀਰ ਤੱਕ ਹੀ ਸੀਮਤ ਨਹੀਂ। ਕਿਸੇ ਮਨੁੱਖ ਦਾ ਸਰੀਰਕ ਰੂਪ ਵਿੱਚ ਜੀਵਤ ਰਹਿਣਾ ਜੀਵਨ ਨਹੀਂ, ਤੇ ਕਿਸੇ ਮਨੁੱਖ ਦਾ ਜੇਕਰ ਉਹ ਸਰੀਰਕ ਤੌਰ ਤੇ ਜੀਵਤ ਨਹੀਂ, ਪਰ ਬੇਸ਼ੱਕ ਉਹ ਜੀ ਰਿਹਾ ਹੈ, ਸਾਰੇ ਸੰਸਾਰ ਦੇ ਵਿੱਚ ਉਹ ਜੀ ਰਿਹਾ ਹੈ, ਬੇਸ਼ੱਕ ਸਰੀਰਕ ਤੌਰ ਤੇ ਉਹ ਜੀਵਤ ਨਹੀਂ। ਐਸੇ ਜੀਵਨ ਦੀ ਗੱਲ ਗੁਰੂ ਪਾਤਸ਼ਾਹ ਕਰ ਰਹੇ ਨੇ, ਤੇ ਐਸਾ ਹੀ ਜੀਵਨ ਜੋ ਹੈ ਗੁਰੂਆਂ ਨੇ ਸਿੱਖਾਂ ਨੂੰ ਬਖਸ਼ਿਸ਼ ਕੀਤਾ ਹੈ। ਹੁਣ ਜਦੋਂ ਐਸੇ ਜੀਵਨ ਦੀ ਗੱਲ ਕਰਦੇ ਹਾਂ ਜੋ ਜੀਵਨ ਅਮਰ ਹੈ, ਐਸਾ ਜੀਵਨ ਜਿਹਦਾ ਕੋਈ ਵਿਨਾਸ਼ ਨਹੀਂ, ਗੁਰੂ ਪਾਤਸ਼ਾਹ ਐਸੇ ਜੀਵਨ ਦੇ ਪਰਥਾਈ ਗੁਰਬਾਣੀ ਦੇ ਵਿੱਚ ਵੱਖ-ਵੱਖ ਥਾਵਾਂ ਤੇ ਆਪਣੇ ਉਪਦੇਸ਼ ਜੋ ਨੇ ਉਹ ਦਿੰਦੇ ਨੇ, ਪਰ ਐਸੇ ਜੀਵਨ ਦੀ ਪ੍ਰਾਪਤੀ ਦੇ ਲਈ ਗੁਰੂ ਪਾਤਸ਼ਾਹ ਦੇ ਉਪਦੇਸ਼ਾਂ ਮੁਤਾਬਕ ਮਨੁੱਖ ਨੂੰ ਇੱਕ ਵਾਰ ਮਰਨਾ ਪਏਗਾ, ਇੱਕ ਵਾਰ ਆਪਣੇ ਮਨ ਨੂੰ ਮਾਰਨਾ ਪਏਗਾ, ਤਦ ਜਾ ਕੇ ਹੀ ਮਨੁੱਖ ਇਸ ਅਮਰ ਜੀਵਨ ਨੂੰ ਪ੍ਰਾਪਤ ਕਰ ਸਕਦਾ ਹੈ। ਤੇ ਜਦ ਤੱਕ ਮਨੁੱਖ ਆਪਣੇ ਮਨ ਦੇ ਤਲ ਤੇ ਉਸ ਮੌਤ ਨੂੰ ਕਬੂਲਦਾ ਨਹੀਂ, ਤਦ ਤੱਕ ਮਨੁੱਖ ਇਸ ਅਮਰ ਜੀਵਨ ਦੀ ਪ੍ਰਾਪਤੀ ਨਹੀਂ ਕਰ ਸਕਦਾ। ਤਦ ਤੱਕ ਮਨੁੱਖ ਜੋ ਹੈ ਸਰੀਰਕ ਮੋਹ ਦੇ ਵਿੱਚ ਫਸਿਆ ਰਹੇਗਾ, ਸਰੀਰਕ ਮੋਹ ਦੇ ਵਿੱਚ ਜਕੜਿਆ ਰਹੇਗਾ। ਹੁਣ ਦੇਖੋ, ਸਿੱਖੀ ਦਾ ਸਿਧਾਂਤ ਹੀ ਇਸ ਸ਼ਹਾਦਤ ਉੱਪਰ ਕਾਇਮ ਹੈ ਕਿ ਜਿਹੜੇ ਵੀ ਸੱਚ ਦੇ ਨਾਲ ਜੁੜੇ ਨੇ ਉਹ ਸੱਚ ਦਾ ਰੂਪ ਨੇ, ਉਹ ਸਰੀਰਕ ਮੋਹ ਤੋਂ ਉੱਪਰ ਨੇ, ਉਹਨਾਂ ਨੂੰ ਕੋਈ ਸਰੀਰਕ ਮੋਹ ਨਹੀਂ, ਉਹ ਅਮਰ ਜੀਵਨ ਵਾਲੇ ਨੇ। ਸਿੱਖੀ ਦਾ ਸਿਧਾਂਤ ਹੀ ਸ਼ਹਾਦਤ ਤੋਂ ਸ਼ੁਰੂ ਹੋ ਰਿਹਾ ਹੈ। ਕਹਿਣ ਤੋਂ ਭਾਵ ਗੁਰੂਆਂ ਨੇ ਆਪ ਸ਼ਹਾਦਤ ਦੇ ਕੇ ਇਸ ਸਫ਼ਰ ਨੂੰ ਆਰੰਭ ਕੀਤਾ, ਸ਼ਹਾਦਤ ਦੇ ਸਫ਼ਰ। ਤੇ ਸ਼ਹਾਦਤ ਹੈ ਕੀ? ਉਸ ਸੱਚ ਦੀ ਗਵਾਹੀ ਦੇਣਾ ਕਿ ਬਈ ਸਰੀਰਕ ਤੌਰ ਤੇ ਜੇਕਰ ਮਨੁੱਖ ਇਹ ਸਮਝੇ ਕਿ ਮੇਰੇ ਕੋਲ ਸਰੀਰ ਹੈ ਤੇ ਮੈਂ ਜੀ ਰਿਹਾ ਹਾਂ, ਨਿਰਾ ਝੂਠ ਹੈ। ਜੀਵਣਾ ਅਸਲ ਮਾਨਿਆਂ ਦੇ ਵਿੱਚ ਉਹੀ ਹੈ ਜਦੋਂ ਮਨੁੱਖ ਸੱਚ ਦੇ ਨਾਲ ਜੁੜ ਜਾਵੇ। ਤੇ ਜਿਹੜਾ ਮਨੁੱਖ ਸੱਚ ਦੇ ਨਾਲ ਨਹੀਂ ਜੁੜਿਆ ਜੀ, ਬੇਸ਼ੱਕ ਉਹਦੇ ਕੋਲ ਸਰੀਰ ਹੈ ਪਰ ਉਹ ਜੀਵਨ ਜੀ ਨਹੀਂ ਰਿਹਾ। ਗੁਰੂ ਪਾਤਸ਼ਾਹ ਸਪਸ਼ਟ ਕਰ ਰਹੇ ਨੇ, ਜੀਵਨ ਉਹਦੇ ਹੀ ਕੋਲ ਹੈ ਜਿਹਦੇ ਚਿੱਤ ਦੇ ਵਿੱਚ ਹਰੀਨਾਮ ਹੈ, ਜਿਹਦੇ ਕੋਲ ਸੱਚ ਹੈ, ਜੋ ਸੱਚ ਦੇ ਨਾਲ ਜੁੜਿਆ ਏ ਤੇ ਸੱਚ ਦੀ ਗਵਾਹੀ ਦੇਣ ਵਾਲਾ ਹੀ ਸ਼ਹੀਦ ਅਖਵਾਉਂਦਾ ਏ। ਗੁਰਮਤਿ ਦੇ ਵਿੱਚ ਜਿਹੜਾ ਸੱਚ ਦੀ ਗਵਾਹੀ ਦੇ ਰਿਹਾ ਏ ਉਹ ਸ਼ਹੀਦ ਅਖਵਾ ਰਿਹਾ ਏ। ਸ਼ਹਾਦਤ ਸੱਚ ਦੇ ਲਈ ਆਪਣੇ ਆਪ ਨੂੰ ਕੁਰਬਾਨ ਕਰ ਦੇਣਾ। ਹੁਣ ਸੱਚ ਦੇ ਲਈ ਆਪਣੇ ਆਪ ਨੂੰ ਉਹੀ ਕੁਰਬਾਨ ਕਰ ਸਕਦਾ ਏ ਜਿਹਦੇ ਹਿਰਦੇ ਵਿੱਚ ਸਰੀਰਕ ਮੋਹ ਨਾ ਹੋਵੇ, ਜਿਹਦੇ ਹਿਰਦੇ ਵਿੱਚ ਹਰੀਨਾਮ ਟਿਕਿਆ ਹੋਵੇ, ਵਸਿਆ ਹੋਵੇ, ਵਰਨਾ ਕੋਈ ਵੀ ਐਸੀ ਗਵਾਹੀ ਨਹੀਂ ਦੇ ਸਕਦਾ ਜੀ। ਭਾਈ ਗੁਰਦਾਸ ਜੀ ਇੱਕ ਪ੍ਰਥਾਏ ਬਖਸ਼ਿਸ਼ ਕਰਦੇ ਨੇ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਕਿ ਐਸੇ ਜੋ ਗੁਰਮੁਖ ਨੇ ਜਿਨ੍ਹਾਂ ਦੇ ਜੀਵਨ ਦੇ ਵਿੱਚ ਸੱਚ ਟਿਕਿਆ ਹੋਇਆ ਏ, ਜੋ ਸੱਚ ਦੇ ਨਾਲ ਜੁੜੇ ਨੇ, ਸੱਚੀ ਦਰਗਹਿ ਜਾਏ ਸੱਚਾ ਪਿੜ ਮਲਿਆ, ਐਸੇ ਗੁਰਮੁਖ ਜੋ ਨੇ ਜਦੋਂ ਇਹ ਆਪਣਾ ਜਨਮ ਸਵਾਰ ਕੇ ਉਸ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਜਾਂਦੇ ਨੇ ਤੇ ਉਸ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਇਹਨਾਂ ਨੂੰ ਬੜੇ ਉੱਚੇ ਅਸਥਾਨ ਤੇ ਸ਼ੋਭਾ ਮਿਲਦੀ ਹੈ। ਹੁਣ ਉਹ ਪਰਮੇਸ਼ਰ ਨਾਰਾਇਣ ਦੀ ਦਰਗਾਹ, ਇਹ ਕੋਈ ਕਿਤੇ ਫਿਜ਼ੀਕਲ ਵਰਲਡ ਦੀ ਗੱਲ ਨਹੀਂ ਹੋ ਰਹੀ ਜੀ, ਇਹ ਉਸ ਅੰਤਹੀਨ ਸ਼ਕਤੀ ਦੀ ਗੱਲ ਹੈ ਜਿਹਦੇ ਵਿੱਚ ਇਹ ਸ਼ਹਾਦਤ ਦੇਣ ਵਾਲੇ ਸਮਾ ਜਾਂਦੇ ਨੇ, ਟਿਕ ਜਾਂਦੇ ਨੇ, ਪਰਮੇਸ਼ਰ ਦੇ ਵਿੱਚ ਲੀਨ ਹੋ ਜਾਂਦੇ ਨੇ। ਕਿਉਂਕਿ ਜਦੋਂ ਮਨੁੱਖ ਸਰੀਰਕ ਮੋਹ ਤੋਂ ਆਜ਼ਾਦ ਹੋ ਜਾਵੇ ਤਾਂ ਮਨੁੱਖ ਤਿਆਰ ਹੋ ਜਾਂਦਾ ਹੈ ਸ਼ਹਾਦਤ ਦੇਣ ਲਈ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਜਦੋਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੇ ਖਾਲਸੇ ਦੀ ਸਾਜਨਾ ਕੀਤੀ ਤਾਂ ਸਿਰ ਦੀ ਮੰਗ ਕੀਤੀ, ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਸਰੀਰਕ ਮੋਹ ਦਾ ਤਿਆਗ ਕੀਤਾ ਸੀ ਉਹਨਾਂ ਨੇ ਹੀ ਗੁਰੂ ਪਾਤਸ਼ਾਹ ਦੇ ਅੱਗੇ ਆ ਕੇ ਸੀਸ ਨਿਵਾਏ ਤੇ ਪੰਜ ਪਿਆਰੇ ਅਖਵਾਏ। ਤੇ ਇੱਕ ਜੁਗਤੀ ਜੋ ਹੈ, ਇੱਕ ਨਵਾਂ ਅਧਿਆਇ ਜੋ ਹੈ, ਉਹ ਸ਼ੁਰੂ ਹੋ ਗਿਆ। ਅੱਜ ਜਿਸ ਸ਼ਹਾਦਤ ਦੀ ਅਸੀਂ ਗੱਲ ਕਰਾਂਗੇ ਤਾਂ ਉਸ ਸ਼ਹਾਦਤ ਦੇ ਸਿਧਾਂਤ ਨੂੰ ਗੁਰਬਾਣੀ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ, ਸਰਵਣ ਕਰਦੇ ਹਾਂ, ਤੇ ਸਾਨੂੰ ਪਤਾ ਲੱਗਦਾ ਹੈ ਕਿ ਉਸ ਸ਼ਹਾਦਤ ਦਾ ਜੋ ਬੇਸ ਹੈ, ਜੋ ਫਾਊਂਡੇਸ਼ਨ ਹੈ, ਉਹ ਗੁਰਬਾਣੀ ਦੇ ਵਿੱਚ ਪਹਿਲਾਂ ਹੀ ਰੱਖਿਆ ਜਾ ਚੁੱਕਾ ਹੈ। ਜਦੋਂ ਭਗਤ ਕਬੀਰ ਜੀ ਬਖਸ਼ਿਸ਼ ਕਰਦੇ, ਕਬੀਰਾ ਮਰਤਾ ਮਰਤਾ ਜਗ ਮੁਆ ਮਰ ਭੀ ਨਾ ਜਾਣੈ ਕੋਏ। ਕਿ ਹੈ ਕਬੀਰ ਜੀ, ਮਰਦਾ ਮਰਦਾ ਤਾਂ ਸਾਰਾ ਸੰਸਾਰ ਮਰ ਰਿਹਾ ਹੈ। ਜਿਵੇਂ ਪਹਿਲਾਂ ਵੀ ਕਿਹਾ ਕਿ ਸਾਰੀ ਉਤਪਤੀ ਵਿਨਾਸ਼ ਦੇ ਵੱਲ ਜਾ ਰਹੀ ਹੈ, ਕਿਉਂਕਿ ਉਪਜੀ ਹੈ ਨੇ ਬਿਨਸਣਾ ਹੈ। ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ। ਪਰ ਜੋ ਮਨੁੱਖ ਇਸ ਤਰ੍ਹਾਂ ਮਰ ਜਾਵੇ, ਭਾਵ ਆਪਣੇ ਮਨ ਨੂੰ ਮਾਰ ਦੇਵੇ, ਫਿਰ ਉਹ ਸਰੀਰਕ ਤੌਰ ਤੇ ਬੇਸ਼ੱਕ ਆਪਣਾ ਸਰੀਰ ਛੱਡ ਜਾਵੇਗਾ, ਪਰ ਉਹ ਸਦਾ ਲਈ ਅਮਰ ਹੋ ਜਾਂਦੇ ਨੇ, ਜੀਵਤ ਨੇ।
ਅੱਜ ਜਿਨ੍ਹਾਂ ਵੀ ਸ਼ਹੀਦਾਂ ਦੀ ਅਸੀਂ ਗੱਲ ਕਰਦੇ ਹਾਂ, ਉਹ ਸਭ ਜੀਵਤ ਨੇ। ਜੀਵਤ ਤੋਂ ਭਾਵ ਉਹਨਾਂ ਦਾ ਜੀਵਨ ਸਾਡਾ ਮਾਰਗਦਰਸ਼ਨ ਕਰ ਰਿਹਾ ਹੈ, ਇਸ ਲਈ ਉਹ ਜੀਵਤ ਨੇ। ਆਨੰਦਪੁਰ ਸਾਹਿਬ ਦੀ ਧਰਤੀ ਤੋਂ ਲੈ ਕੇ ਚਮਕੌਰ ਸਾਹਿਬ ਤੱਕ ਤੇ ਸਰਹੰਦ ਤੱਕ ਜਿਤਨੀ ਕੋ ਸ਼ਹਾਦਤਾਂ ਇਹਨਾਂ ਦਿਨਾਂ ਹੋਈਆਂ, ਇਹ ਸਾਰੀਆਂ ਸ਼ਹਾਦਤਾਂ ਸਾਨੂੰ ਇਹੀ ਦ੍ਰਿੜ ਕਰਾਉਂਦੀਆਂ ਨੇ ਕਿ ਸੱਚ ਦੇ ਨਾਲ ਜੋ ਜੁੜਨ ਵਾਲੇ ਨੇ ਉਹ ਹਰ ਸਮੇਂ ਨਿਤ ਦਿਨ ਤਿਆਰ ਨੇ ਤੇ ਸੱਚ ਦੇ ਲਈ ਲੜਨ ਨੂੰ ਉਹਨਾਂ ਦੇ ਅੰਦਰ, ਉਹਨਾਂ ਦੇ ਸਰੀਰ ਦੇ ਵਿੱਚ ਇੱਕ ਅਥਾਹ ਊਰਜਾ ਹੁੰਦੀ ਹੈ। ਤੇ ਜਦੋਂ ਐਸੀ ਸ਼ਹਾਦਤ ਨੂੰ ਮਨੁੱਖ ਕਬੂਲ ਲੈਂਦੇ ਨੇ, ਸਮਝ ਲੈਂਦੇ ਨੇ, ਤਾਂ ਫੇਰ ਐਸੀਆਂ ਕੌਮਾਂ ਜੋ ਨੇ ਇਹ ਸਦਾ ਲਈ ਅਮਰ ਰਹਿੰਦੀਆਂ ਨੇ। ਗੁਰੂ ਪਾਤਸ਼ਾਹ ਨੇ ਪਾਵਨ ਸ਼ਬਦ ਦੇ ਵਿੱਚ ਬਖਸ਼ਿਸ਼ ਕੀਤਾ, ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਐਸੇ ਸ਼ਹਾਦਤ ਦੇਣ ਵਾਲੇ ਜੋ ਮਨੁੱਖ ਨੇ, ਜੋ ਅਸਲ ਮਾਨਿਆਂ ਦੇ ਵਿੱਚ ਜੀ ਰਹੇ ਨੇ, ਜੋ ਜੀਵਤ ਨੇ, ਐਸੇ ਹੀ ਮਨੁੱਖਾਂ ਨੇ ਹਰੀ ਨਾਰਾਇਣ ਦੇ ਅਸਲ ਮਾਨਿਆਂ ਦੇ ਵਿੱਚ ਦਰਸ਼ਨ ਕੀਤੇ ਨੇ। ਫਿਰ ਜਿਨ੍ਹਾਂ ਨੂੰ ਐਸੇ ਨਾਮ ਦਾ ਸਵਾਦ ਆ ਜਾਵੇ ਨਾ, ਉਹਨਾਂ ਨੂੰ ਜਿਤਨੇ ਕੋ ਲਾਲਚ ਜਈ ਜਾਓ, ਜਿਤਨੇ ਕੋ ਉਹਨਾਂ ਨੂੰ ਡਰ ਦਿੱਤੇ ਜਾਣ, ਉਹ ਘਬਰਾਉਂਦੇ ਨਹੀਂ ਜੇ। ਛੋਟੇ ਸਾਹਿਬਜ਼ਾਦੇ ਸੂਬੇ ਦੀ ਕਚਹਿਰੀ ਦੇ ਵਿੱਚ ਜਦੋਂ ਉਹਨਾਂ ਨੂੰ ਵੱਡੇ ਵੱਡੇ ਲਾਲਚ ਦਿੱਤੇ ਗਏ, ਬਹੁਤਾ ਡਰਾਇਆ ਗਿਆ ਤੇ ਇਹ ਸਮਝਿਆ ਗਿਆ ਕਿ ਛੋਟੇ ਨੇ ਤੇ ਆਪਣੇ ਮਾਰਗ ਤੋਂ ਡੋਲ ਜਾਣਗੇ, ਪਰ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਛੋਟੇ ਦੋ ਸਾਹਿਬਜ਼ਾਦੇ ਬੇਸ਼ੱਕ ਸਰੀਰਕ ਤੌਰ ਤੇ ਛੋਟੇ ਨੇ, ਪਰ ਅੰਤਰੀਵ ਤਲ ਤੇ ਉਹਨਾਂ ਦੀ ਆਤਮਿਕ ਅਵਸਥਾ ਇਤਨੀ ਉੱਚੀ ਹੈ, ਇਤਨੀ ਵਿਸ਼ਾਲ ਹੈ ਕਿ ਉਹਨਾਂ ਨੂੰ ਮੌਤ ਦਾ ਕੋਈ ਡਰ ਨਹੀਂ ਜੀ, ਸਰੀਰਕ ਮੌਤ ਦਾ ਕੋਈ ਡਰ ਨਹੀਂ ਜੀ, ਕਿਉਂਕਿ ਉਹਨਾਂ ਨੇ ਐਸੇ ਜੀਵਨ ਦੀ ਪ੍ਰਾਪਤੀ ਕਰ ਲਈ ਹੈ, ਉਹ ਅਮਰ ਹੋ ਗਏ ਨੇ।
ਇਸ ਲਈ ਅਸੀਂ ਉਹਨਾਂ ਨੂੰ ਬਾਬਾ ਜੀ ਕਹਿੰਦੇ ਹਾਂ, ਕਿਉਂਕਿ ਮਨ ਦੇ ਤਲ ਤੇ ਉਹਨਾਂ ਨੇ ਐਸੇ ਜੀਵਨ ਦੀ ਪ੍ਰਾਪਤੀ ਕਰ ਲਈ ਹੈ। ਮਨ ਦੇ ਤਲ ਤੇ ਉਹਨਾਂ ਦਾ ਜੀਵਨ ਇਤਨਾ ਵਿਸ਼ਾਲ ਹੈ ਜੋ ਕਿਸੇ ਵੀ ਅਸਰ ਹੇਠ, ਡਰ ਦੇ ਅਸਰ ਹੇਠ, ਲਾਲਚ ਦੇ ਅਸਰ ਹੇਠ, ਮੋਹ ਦੇ ਅਸਰ ਹੇਠ, ਮਾਇਆ ਦੇ ਅਸਰ ਹੇਠ ਨਹੀਂ ਆ ਸਕਦਾ ਜੀ। ਤੇ ਵੈਰੀਆਂ ਦਾ ਇਹ ਸਮਝਣਾ ਕਿ ਸਰੀਰਕ ਤੌਰ ਤੇ ਛੋਟੇ ਨੇ, ਇਹ ਬਹੁਤ ਵੱਡੀ ਗਲਤੀ ਸੀ ਉਹਨਾਂ ਦੀ। ਸੋ ਗੁਰੂ ਪਾਤਸ਼ਾਹ ਦਾ ਉਪਦੇਸ਼, ਜੀਵਤ ਭੇਖੇ ਜਿਨੀ ਹਰ ਹਰ ਧਿਆਇਆ, ਉਹੀ ਅਸਲ ਮਾਨਿਆਂ ਦੇ ਵਿੱਚ ਜੀ ਰਹੇ ਨੇ, ਉਹੀ ਜੀਵਨ ਵਾਲੇ ਨੇ ਜਿਨ੍ਹਾਂ ਨੇ ਹਰੀ ਨਾਮ ਨੂੰ ਅੰਦਰ ਟਿਕਾਇਆ ਹੋਇਆ ਏ, ਵਸਾਇਆ ਹੋਇਆ ਏ। ਫਿਰ ਕੋਈ ਵੀ ਜ਼ੁਲਮ ਜ਼ਬਰ ਉਹਨਾਂ ਨੂੰ ਝੁਕਾ ਨਹੀਂ ਸਕਦਾ ਜੀ। ਉਹਨਾਂ ਦੇ ਜੀਵਨ ਦੇ ਵਿੱਚ ਐਕਸਕਿਊਜ਼ਸ ਨਹੀਂ ਹੁੰਦੇ, ਕਿਉਂਕਿ ਉਹ ਸੱਚ ਦੇ ਨਾਲ ਜੁੜ ਜਾਂਦੇ ਨੇ। ਸਾਧ ਸੰਗ ਤਿਨੀ ਦਰਸ਼ਨ ਪਾਇਆ, ਉਹਨਾਂ ਨੇ ਹਰੀ ਨਾਰਾਇਣ ਦੇ ਦਰਸ਼ਨ ਕਰ ਲਏ ਨੇ, ਵੇਖ ਲਿਆ ਏ ਪਰਮੇਸ਼ਰ ਦੀ ਸੱਤਾ ਦੇ ਵਿੱਚ ਉਹ ਪਰਮੇਸ਼ਰ। ਪਹਿਲੇ ਪਦ ਦੇ ਵਿੱਚ ਸਾਹਿਬ ਸਤਿਗੁਰੂ ਬਖਸ਼ਿਸ਼ ਕਰਦੇ, ਰਹਿਣ ਨਾ ਪਾਵਹਿ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ। ਸਾਹਿਬ ਇਹੀ ਬਖਸ਼ਿਸ਼ ਕਰਦੇ ਨੇ, ਰਹਿਣ ਨਾ ਪਾਵਹਿ ਸੁਰ ਨਰ ਦੇਵਾ, ਆਪਣੇ ਆਪ ਨੂੰ ਵੱਡੇ ਦੇਵ ਦੇਵਤੇ ਅਖਵਾਉਣ ਵਾਲੇ ਜਿਤਨੇ ਕੋ ਇਸ ਸੰਸਾਰ ਦੇ ਵਿੱਚ ਆਏ ਵਿਚਰੇ, ਆਪਣੇ ਆਪ ਨੂੰ ਵੱਡਾ ਸਮਝਣ ਵਾਲੇ ਅੱਜ ਵੀ ਜੋ ਇਸ ਸੰਸਾਰ ਦੇ ਵਿੱਚ ਵਿਚਰ ਰਹੇ ਨੇ, ਜਿਨ੍ਹਾਂ ਨੂੰ ਲੱਗਦਾ ਹੈ ਕਿ ਸਾਡੇ ਤੋਂ ਵੱਡਾ ਕੋਈ ਨਹੀਂ ਜੀ, ਸਾਡੇ ਤੋਂ ਵਿਸ਼ਾਲ ਕੋਈ ਨਹੀਂ ਜੀ, ਆਪਣੇ ਆਪ ਨੂੰ ਦੇਵਤਾ ਸਮਝਦੇ ਪਏ ਨੇ, ਆਪਣੇ ਆਪ ਨੂੰ ਵੱਡਾ ਸਮਝਦੇ ਪਏ ਨੇ, ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ, ਰਹਿਣ ਨਾ ਪਾਵੇ। ਜੇਕਰ ਉਹਨਾਂ ਦੇ ਕੋਲ ਵੀ ਉਹ ਜੀਵਨ ਨਹੀਂ ਤਾਂ ਫੇਰ ਉਹਨਾਂ ਦਾ ਅੰਤ ਵੀ ਵਿਨਾਸ਼ ਹੈ। ਊਠ ਸਿਧਾਰੇ ਕਰ ਮੁਨ ਜਨ ਸੇਵਾ। ਅਨੇਕਾਂ ਆਪਣੇ ਆਪ ਨੂੰ ਰਿਸ਼ੀ ਮੁਨੀ ਅਖਵਾ ਗਏ, ਅਨੇਕਾਂ ਹੀ ਉਹਨਾਂ ਦੀ ਸੇਵਾ ਕਰ ਕਰਕੇ ਇਸ ਸੰਸਾਰ ਤੋਂ ਚਲੇ ਗਏ, ਪਰ ਵਿਅਰਥ ਹੈ ਉਹਨਾਂ ਦਾ ਜੀਵਨ ਜੇਕਰ ਅਸਲ ਮਾਨਿਆਂ ਦੇ ਵਿੱਚ ਉਹਨਾਂ ਨੇ ਉਸ ਅਮਰ ਜੀਵਨ, ਅੰਮ੍ਰਿਤ ਵਾਲੇ ਜੀਵਨ ਦਾ ਸਵਾਦ ਨਹੀਂ ਚੱਖਿਆ ਜੀ। ਗੁਰੂ ਪਾਤਸ਼ਾਹ ਦੂਜੇ ਪਦ ਵਿੱਚ ਬਖਸ਼ਿਸ਼ ਕਰਦੇ, ਬਾਦਸ਼ਾਹ ਸ਼ਾਹ ਵਾਪਾਰੀ ਮਰਣਾ, ਜੋ ਦੀਸੈ ਸੋ ਘਾਲਹਿ ਖਰਣਾ।
ਹੁਣ ਕੁਝ ਮਨੁੱਖ ਧਾਰਮਿਕ ਤੌਰ ਤੇ ਆਪਣੇ ਆਪ ਨੂੰ ਬੜਾ ਵੱਡਾ ਸਮਝਦੇ ਨੇ, ਵਿਸ਼ਾਲ ਸਮਝਦੇ ਨੇ ਤੇ ਉਸ ਅਹੰਕਾਰ ਦੇ ਵਿੱਚ ਹੀ ਗਰਕ ਹੋ ਜਾਂਦੇ ਨੇ। ਦੂਜੇ ਜੋ ਨੇ ਬਾਦਸ਼ਾਹ ਸ਼ਾਹ ਵਾਪਾਰੀ ਮਰਨਾ, ਜੋ ਇਸ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਆਪਣੇ ਆਪ ਨੂੰ ਵੱਡੀ ਪਾਵਰ ਵਾਲਾ ਸਮਝਦੇ ਨੇ, ਬਾਦਸ਼ਾਹ ਸਮਝਦੇ ਨੇ, ਸ਼ਾਹ ਸਮਝਦੇ ਨੇ, ਵਪਾਰੀ ਸਮਝਦੇ ਨੇ, ਇਹਨਾਂ ਦਾ ਅੰਤ ਵੀ ਵਿਨਾਸ਼ ਹੈ, ਹੋਰ ਕੁਝ ਵੀ ਨਹੀਂ। ਜਿਤਨੇ ਕੋ ਬਾਦਸ਼ਾਹ ਇਸ ਸੰਸਾਰ ਦੇ ਵਿੱਚ ਆਏ, ਨਹੀਂ ਟਿਕ ਸਕੇ। ਜਿਤਨੇ ਕੋ ਵੱਡੇ ਵੱਡੇ ਵਪਾਰੀ ਇਸ ਸੰਸਾਰ ਦੇ ਵਿੱਚ ਆਏ, ਸਦਾ ਲਈ ਨਹੀਂ ਟਿਕ ਸਕੇ। ਜਿਤਨੇ ਕੋ ਸ਼ਾਹ ਇਸ ਸੰਸਾਰ ਦੇ ਵਿੱਚ ਆਏ, ਸਦਾ ਲਈ ਨਹੀਂ ਟਿਕ ਸਕੇ। ਅੱਜ ਉਹਨਾਂ ਦੇ ਨਾਮਾਂ ਨੂੰ ਵੀ ਕੋਈ ਨਹੀਂ ਜਾਣਦਾ ਜੀ। ਜੋ ਦੀਸੈ ਸੋ ਕਾਲ ਹੈ ਖਰਨਾ, ਜੋ ਵੀ ਇਸ ਸੰਸਾਰ ਦੇ ਵਿੱਚ ਦਿਸ ਰਿਹਾ ਹੈ, ਸਾਰਾ ਕਾਲ ਦੇ ਅਸਰ ਦੇ ਹੇਠ ਹੈ, ਸਮੇਂ ਦੇ ਅਸਰ ਦੇ ਹੇਠ ਹੈ। ਤੇ ਗੁਰੂ ਪਾਤਸ਼ਾਹ ਜਿਸ ਜੀਵਨ ਦੀ ਗੱਲ ਕਰ ਰਹੇ ਨੇ ਨਾ, ਜੀਵਤ ਭੇਖੈ ਜਿਨੀ ਹਰ ਹਰ ਧਿਆਇਆ, ਉਹ ਜੀਵਨ ਕਾਲ ਤੋਂ ਪਰੇ ਹੈ, ਕਾਲ ਤੋਂ ਮੁਕਤ ਹੈ। ਇਸ ਲਈ ਜੋ ਵੀ ਸ਼ਹਾਦਤ ਦੇ ਰਿਹਾ ਹੈ ਨਾ, ਉਹ ਕਾਲ ਦੇ ਅਸਰ ਹੇਠ ਨਹੀਂ ਜੀ। ਅੱਜ ਵੀ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰ ਰਹੇ ਹਾਂ, ਕਾਰਨ ਕੀ ਹੈ? ਉਹ ਕਾਲ ਦੇ ਅਸਰ ਹੇਠ ਨਹੀਂ ਜੀ। ਜਿਨ੍ਹਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਅਸੀਂ ਅੱਜ ਚੇਤੇ ਕਰ ਰਹੇ ਹਾਂ, ਉਹਨਾਂ ਦੀ ਸ਼ਹਾਦਤ ਸਾਡੇ ਜੀਵਨ ਦਾ ਮਾਰਗਦਰਸ਼ਨ ਕਰ ਰਹੀ ਹੈ। ਕਿਉਂ ਕਰ ਰਹੀ ਹੈ? ਕਿਉਂਕਿ ਉਹਨਾਂ ਦਾ ਜੀਵਨ ਕਾਲ ਦੇ ਅਸਰ ਹੇਠ ਨਹੀਂ ਜੀ। ਪਰ ਅਸੀਂ ਆਪਣੇ ਜੀਵਨ ਦੇ ਵਿੱਚ ਝਾਤ ਮਾਰੀਏ, ਕਿਤੇ ਅਸੀਂ ਵੀ ਉਹਨਾਂ ਬਾਦਸ਼ਾਹਾਂ ਸ਼ਾਹਾਂ ਵਪਾਰੀਆਂ ਦੇ ਵਾਂਗ ਆਪਣੇ ਆਪ ਨੂੰ ਇਤਨਾ ਵੱਡਾ ਤੇ ਨਹੀਂ ਸਮਝ ਰਹੇ ਜੀ ਕਿ ਸਾਨੂੰ ਆਪਣਾ ਵਿਨਾਸ਼ ਵਿਖਾਈ ਨਹੀਂ ਦੇ ਰਿਹਾ। ਲੋੜ ਹੈ ਸੁਚੇਤ ਹੋਣ ਦੀ। ਸਾਰਾ ਸੰਸਾਰ ਜਿਸ ਵਿਨਾਸ਼ ਵੱਲ ਵਧ ਰਿਹਾ ਹੈ, ਉਸ ਵਿਨਾਸ਼ ਵੱਲ ਵਧਣ ਤੋਂ ਪਹਿਲਾਂ ਸਾਨੂੰ ਆਪਣੇ ਜੀਵਨ ਨੂੰ ਸਵਾਰਨ ਦੀ ਲੋੜ ਹੈ। ਸ਼ਮਸ਼ਾਨ ਵੱਲ ਵਧਣ ਤੋਂ ਪਹਿਲਾਂ ਸਾਨੂੰ ਆਪਣੇ ਜੀਵਨ ਨੂੰ ਸਵਾਰਨ ਦੀ ਲੋੜ ਹੈ। ਤੇ ਇਹ ਜੋ ਸ਼ਹਾਦਤ ਸ਼ਹੀਦ ਦੇ ਰਹੇ ਨੇ ਸੱਚ ਦੀ, ਇਸ ਸੱਚ ਨੂੰ ਅਪਣਾਉਣ ਦੀ ਲੋੜ ਹੈ। ਗੁਰੂ ਪਾਤਸ਼ਾਹ ਤੀਜੇ ਪਦ ਵਿੱਚ ਬਖਸ਼ਿਸ਼ ਕਰਦੇ, ਕੂੜੈ ਮੋਹ ਲਪਟ ਲਪਟਾਨਾ, ਛੋੜ ਚਲਿਆ ਤਾਂ ਫਿਰ ਪਛਤਾਨਾ। ਸਾਹਿਬ ਬਖਸ਼ਿਸ਼ ਕਰਦੇ ਹੈ ਭਾਈ, ਮਨੁੱਖ ਝੂਠੇ ਮੋਹ ਦੇ ਵਿੱਚ ਫਸਿਆ ਰਹਿੰਦਾ ਹੈ ਤੇ ਪਰਮੇਸ਼ਰ ਨੂੰ ਭੁਲਾਈ ਰੱਖਦਾ ਹੈ, ਭੁਲਾਈ ਰੱਖਦਾ ਹੈ।
ਇਸ ਨੂੰ ਆਪਣਾ ਵਿਨਾਸ਼ ਵਿਖਾਈ ਨਹੀਂ ਦੇ ਰਿਹਾ, ਮੌਤ ਵਿਖਾਈ ਨਹੀਂ ਦੇ ਰਹੀ। ਛੋੜ ਚਲਿਆ ਤਾਂ ਫਿਰ ਪਛਤਾਨਾ। ਫਿਰ ਜਦੋਂ ਦੁਨੀਆ ਤੋਂ ਪਦਾਰਥ ਛੱਡ ਕੇ ਤੁਰਦਾ ਏ, ਜਿਹਨਾਂ ਪਦਾਰਥਾਂ ਨੂੰ ਬਸ ਜੀਵਨ ਦੇ ਵਿੱਚ ਇਕੱਤਰ ਕੀਤਾ, ਪਰ ਅਸਲ ਜੀਵਨ ਵੱਲ ਕੋਈ ਧਿਆਨ ਨਾ ਦਿੱਤਾ, ਤਾਂ ਫਿਰ ਪਛਤਾਉਂਦਾ ਏ। ਫਿਰ ਐਸੇ ਮਨੁੱਖ ਦੇ ਪਛਤਾਵਣ ਦੇ ਨਾਲ ਉਹਦਾ ਭਲਾ ਨਹੀਂ ਹੋ ਸਕਦਾ ਜੀ, ਕਿਉਂਕਿ ਜੋ ਉਹਨੂੰ ਮੌਕਾ ਮਿਲਿਆ ਸੀ, ਜੋ ਉਹਨੂੰ ਓਪਰਚੁਨਿਟੀ ਮਿਲੀ ਸੀ, ਉਹ ਉਸ ਨੂੰ ਗਵਾ ਚੁੱਕਿਆ ਏ। ਜੀਵਤ ਭੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਉਹਨੇ ਆਪਣੇ ਜੀਵਨ ਦੇ ਵਿੱਚ ਉਸ ਨਾਰਾਇਣ ਦੇ ਦਰਸ਼ਨ ਨਹੀਂ ਕੀਤੇ ਜਿਹਦੇ ਦਰਸ਼ਨ ਕੀਤਿਆਂ ਉਹਦਾ ਜੀਵਨ ਅਮਰ ਹੋ ਜਾਂਦਾ। ਚੌਥੇ ਪਦ, ਅੰਤਲੇ ਪਦ ਵਿੱਚ ਸਾਹਿਬ ਸਤਿਗੁਰੂ ਫਰਮਾਉਂਦੇ ਨੇ,
ਕਿਰਪਾ ਨਿਧਾਨ ਨਾਨਕ ਕਉ ਕਰਹੁ ਦਾਤ, ਨਾਮ ਤੇਰਾ ਜਪੀ ਦਿਨ ਰਾਤ।
ਸਾਹਿਬ ਬਖਸ਼ਿਸ਼ ਕਰਦੇ ਨੇ। ਨਾਨਕ ਬੇਨਤੀ ਕਰਦਾ ਏ, ਕਿਰਪਾ ਕਰੋ, ਕਿਰਪਾ ਨਿਧਾਨ ਨਾਨਕ ਕੋ ਕਰਹੁ ਦਾਤ, ਕਿ ਹੈ ਕਿਰਪਾ ਦੇ ਖਜ਼ਾਨੇ, ਹੈ ਹਰੀ ਪਰਮੇਸ਼ਰ ਨਾਰਾਇਣ, ਕਿਰਪਾ ਕਰੋ, ਰਹਿਮਤ ਕਰੋ, ਮੈਨੂੰ ਵੀ ਐਸੇ ਜੀਵਨ ਦੀ ਦਾਤ ਦੇਵੋ। ਨਾਮ ਤੇਰਾ ਜਪੀ ਦਿਨ ਰਾਤ, ਤੇਰਾ ਨਾਮ ਹੈ ਪਰਮੇਸ਼ਰ, ਮੈਂ ਦਿਨ ਰਾਤ ਜਪਦਾ ਰਹਾਂ, ਤੇਰੇ ਨਾਲ ਇੱਕਮਿਕ ਹੋ ਜਾਵਾਂ, ਸੱਚ ਦੇ ਨਾਲ ਜੁੜ ਜਾਵਾਂ, ਤੇ ਮੇਰੇ ਅੰਦਰ ਵੀ ਉਹ ਸ਼ਹਾਦਤ ਦੇਣ ਦਾ ਜੋ ਵਲਵਲਾ ਹੈ ਉਹ ਪੈਦਾ ਹੋਵੇ। ਸੋ ਗੁਰੂ ਪਾਤਸ਼ਾਹ ਦਾ ਇਹ ਪਾਵਨ ਉਪਦੇਸ਼ ਤੇ ਇਹ ਜੀਵਨ ਜੋ ਅਮਰ ਜੀਵਨ ਗੁਰੂਆਂ ਦੀ ਬਖਸ਼ੀ ਹੋਈ ਜੁਗਤ ਦੇ ਸਦਕਾ ਅਸੀਂ ਪ੍ਰਾਪਤ ਕਰ ਸਕਦੇ ਹਾਂ, ਤੇ ਸ਼ਹਾਦਤ ਦੇ ਇਸ ਸਿਧਾਂਤ ਨੂੰ ਅਸਲ ਮਾਨਿਆਂ ਦੇ ਵਿੱਚ ਸਮਝ ਸਕਦੇ ਹਾਂ ਕਿ ਕਿਵੇਂ ਇਹ ਵਲਵਲਾ ਪੈਦਾ ਹੁੰਦਾ ਹੈ ਸ਼ਹਾਦਤ ਦੇਣ ਜਾਂ ਜਿਹੜੇ ਸੱਚ ਦੇ ਨਾਲ ਜੁੜ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਮੌਤ ਦਾ ਡਰ ਨਹੀਂ ਹੁੰਦਾ, ਉਹ ਮੌਤ ਦੇ ਡਰ ਤੋਂ ਆਜ਼ਾਦ ਹੋ ਜਾਂਦੇ ਨੇ, ਉਹ ਅਮਰ ਜੀਵਨ ਨੂੰ ਪ੍ਰਾਪਤ ਕਰ ਲੈਂਦੇ ਨੇ। ਆਓ ਅੰਤਲੀਆਂ ਤੁਕਾਂ ਪੜ੍ਹ ਕੇ ਕਥਾ ਦੀ ਸਮਾਪਤੀ ਕਰੀਏ ਜੀ।
ਕਿਰਪਾ ਨਿਧਾਨ ਨਾਨਕ ਕਉ ਕਰਹੁ ਦਾਤ, ਨਾਮ ਤੇਰਾ ਜਪੀ ਦਿਨ ਰਾਤ, ਨਾਮ ਤੇਰਾ ਜਪੀ ਦਿਨ ਰਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।